ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਇਹ ਸ਼ਬਦ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਉਹਨਾਂ ਵੱਲੋਂ ਸ਼ਬਦ ਗਾਇਨ ਕੀਤਾ ਗਿਆ ਹੈ ਜੀ। ਅੱਜ ਆਪਾਂ ਇਹ ਸ਼ਬਦ ਮੰਦਰ ਸਪਤਕ ਦੇ ਪੰਜਵੇਂ ਕਾਲੇ ਤੋਂ ਮੇਰੀਆਂ ਭੈਣਾਂ ਤੇ ਬੱਚਿਆਂ ਦੇ ਸਕੇਲ ਤੋਂ ਸ਼ਬਦ ਸਿੱਖਾਂਗੇ ਜੀ। ਇਸ ਸ਼ਬਦ ਦੀ ਤਾਲ ਕਹਿਰਵਾ ਤਾਲ ਹੈ ਜੀ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਗਾ ਕੋਮਲ, ਮਾ ਪਾ ਧਾ ਕੋਮਲ ਅਤੇ ਨੀ ਕੋਮਲ। ਗਾ ਸ਼ੁੱਧ ਵੀ ਇਸ ਸ਼ਬਦ ਅੰਦਰ ਸਵਰ ਲੱਗੇਗਾ ਜੀ। ਬਹੁਤ ਵਧੀਆ ਕੰਪੋਜੀਸ਼ਨ ਵਿੱਚ ਭਾਈ ਸਾਹਿਬ ਵੱਲੋਂ ਸ਼ਬਦ ਗਾਇਨ ਕੀਤਾ ਗਿਆ ਹੈ ਜੀ। ਪਹਿਲਾਂ ਮੈਂ ਆਪ ਜੀ ਨੂੰ ਅਸਥਾਈ ਅਤੇ ਅੰਤਰੇ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ, ਅੱਗੇ ਤੋਂ ਸਮਾਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਮੇਰੇ RAM ਰਾਏ, ਮੇਰੇ RAM ਰਾਏ, ਮੇਰੇ RAM ਰਾਏ, ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ RAM ਰਾਏ, ਮੇਰੇ RAM ਰਾਏ, ਮੇਰੇ RAM ਰਾਏ, ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਜਮ ਨਹੀਂ ਆਵੈ ਨੇਰੇ। ਮੇਰੇ RAM ਰਾਏ, ਮੇਰੇ RAM ਰਾਏ, ਮੇਰੇ RAM ਰਾਏ, ਮੇਰੇ RAM ਰਾਏ।
ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ, ਮਰਨਾ ਚੀਤ ਨ ਆਵੈ। ਮੇਰੇ RAM ਰਾਏ, ਮੇਰੇ RAM ਰਾਏ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ, ਸਤਿਗੁਰ ਕਾ ਦਿਲਾਸਾ। ਮੇਰੇ RAM ਰਾਏ, ਮੇਰੇ RAM ਰਾਏ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧਹਿ। ਤੇਰੀ ਸਰਨ ਤੇਰੇ ਭਰਵਾਸੈ, ਪੰਚ ਦੁਸ਼ਟ ਲੈ ਸਾਧਹਿ, ਪੰਚ ਦੁਸ਼ਟ ਲੈ ਸਾਧਹਿ। ਮੇਰੇ RAM ਰਾਏ, ਮੇਰੇ RAM ਰਾਏ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਮੇਰੇ RAM ਰਾਏ, ਮੇਰੇ RAM ਰਾਏ, ਮੇਰੇ RAM ਮੇਰੇ ਰਾਮ ਰਾਏ। ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਸਲੋ ਸਲੋ ਸੁਰਾਂ ਤੇ ਹੁਣ ਆਪਾਂ ਸਰਗਮ ਦੇ ਨਾਲ ਸਾਰਾ ਸ਼ਬਦ ਸਿੱਖਦੇ ਹਾਂ ਜੀ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ। ਸਰਗਮ ਮੇਰੇ ਰਾਮ ਸਾ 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 ਰੇ ਨੀ ਨੀ ਸਾ ਗਾ ਸਾ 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 ਰੇ ਨੀ ਗਾ ਰੇ ਸਾ ਨੀ ਦਾ ਪਾ। ਮੇਰੇ ਰਾਮ ਰਾਏ ਸਾ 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 ਰੇ ਨੀ ਨੀ ਗਾ ਨੀ ਗਾ ਨੀ ਗਾ ਰੇ ਸਾ ਨੀ ਦਾ ਪਾ ਨੀ ਗਾ ਰੇ ਸਾ ਨੀ ਦਾ ਪਾ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਪਾ ਦਾ ਨੀ ਦਾ ਨੀ ਸਾ ਸਾ ਸਾ। ਮੇਰੇ ਰਾਮ ਰਾਏ ਪਾ ਦਾ ਨੀ ਦਾ ਨੀ ਸਾ ਸਾ ਸਾ। ਅਗਲੀ ਲਾਈਨ ਤੂੰ ਸੰਤਾਂ ਕਾ ਤੂੰ ਸੰਤ ਮਾ ਮਾ ਗਾ ਮਾ ਗਾ ਮਾ ਰੇ। ਤੂੰ ਸੰਤਾਂ ਕਾ ਗਾ ਮਾ ਰੇ। ਤੂੰ ਸੰਤਾਂ ਮਾ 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 ਗਾ ਮਾ ਮਾ ਗਾ ਮਾ ਰੇ। ਸੰਤ ਤੇਰੇ ਤੂੰ ਸੰਤਾਂ ਕਾ ਸੰਤ ਤੇਰੇ ਸੰਤ ਤੇਰੇ ਸੰਤ ਤੇ ਸੰਤ ਤੇ ਰੇ ਗਾ ਮਾ ਧਾ ਸੰਤ ਤੇਰੇ ਸੰਤ ਤੇਰੇ ਰੇ ਗਾ ਮਾ ਦਾ ਪਾ ਪਾ ਮਾ ਗਾ ਮਾ ਪਾ। ਤੂੰ ਸੰਤਾਂ ਕਾ ਸੰਤ ਤੇਰੇ। ਵਾਪਸੀ ਕਿੱਦਾਂ ਆਉਣਾ ਹੈ? ਪਾ ਮਾ ਗਾ ਰੇ ਸਾ, ਫਿਰ ਅਸਥਾਈ ਆ ਜਾਣੀ ਹੈ। ਅਗਲੀ ਵਾਰ ਜਦੋਂ ਚੁੱਕਣੀ ਹੈ, ਅਗਲੀ ਲਾਈਨ ਕਿਵੇਂ ਚੁੱਕਣੀ ਹੈ?
ਤੇਰੇ ਸੇਵਕ ਕੋ ਭਉ ਕਿਛ ਨਾਹੀ। ਇਹ ਵੀ ਅਸਥਾਈ ਵਿੱਚ ਹੀ ਲਾਈਨ ਇਹ ਵਾਲੀ ਆਵੇਗੀ। ਇਹ ਕਿਵੇਂ ਚੁੱਕਣੀ ਹੈ, ਮੈਂ ਆਪ ਜੀ ਨੂੰ ਦੱਸਣ ਲੱਗਾ ਹਾਂ। ਤੂੰ ਸੰਤਾਂ ਕਾ ਸੰਤ ਤੇਰੇ, ਨਾਲ ਹੀ ਅਗਲੀ ਲਾਈਨ ਚੁੱਕ ਲੈਣੀ ਹੈ। ਤੇਰੇ ਸੇਵਕ ਕੋ ਸਾ, ਤੇਰੇ ਸੇਵਕ ਕੋ ਸਾ ਨੀ ਪਾ ਨੀ ਨੀ ਸਾ ਸਾ, ਤੇਰੇ ਸੇਵਕ ਕੋ ਸਾ ਨੀ ਪਾ ਨੀ ਨੀ ਸਾ ਸਾ, ਭਉ ਕਿਛ ਨਾਹੀ, ਸਾ ਨੀ ਪਾ ਨੀ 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 ਸਾ ਸਾ। ਅਗਲੀ ਲਾਈਨ, ਜਮ ਨਹੀਂ ਆਵੈ ਨੇਰੇ, ਜਮ ਨਹੀਂ ਸਾ ਨੀ ਸਾ ਨੀ ਪਾ ਪਾ, ਜਮ ਨਹੀਂ ਆਵੈ ਪਾ ਸਾ ਨੀ ਪ ਮ ਗਾ, ਆਵੈ ਨੇਰੇ ਨੇਰੇ ਮਾ ਪਾ ਨੀ ਪਾ, ਆਵੈ ਪਾ ਸਾ ਨੀ ਪ ਮ ਗਾ, ਮਾ ਪਾ ਨੀ ਪਾ ਨੇਰੇ। ਜਮ ਨ ਜਮ ਨਹੀਂ ਆਵੈ ਨੇਰੇ। ਫਿਰ ਵਾਪਸੀ ਅਸਥਾਈ ਵੱਲ, ਨੇਰੇ ਮ ਗ ਰੇ ਸਾ, ਫਿਰ ਅਸਥਾਈ ਆ ਜਾਏਗੀ। ਮੇਰੇ ਰਾਮ ਰਾਏ, ਇਹ ਅਸਥਾਈ ਹੈ। ਹੁਣ ਆਪਾਂ ਅੰਤਰਾ ਸਿੱਖਦੇ ਹਾਂ। ਅੰਤਰਾ ਵੀ ਸੇਮ ਉਸੇ ਲਾਈਨ ਤੇ ਆਵੇਗਾ। ਜਿਸ ਕੇ ਸਿਰ, ਜਿਸ ਕੇ ਸਿਰ ਸਾ ਨੀ ਪਾ ਨੀ ਨੀ ਸਾ ਸਾ, ਜਿਸ ਕੇ ਸਿਰ ਊਪਰ ਤੂੰ ਸੁਆ, ਊਪਰ ਤੂੰ ਸਾ ਨੀ ਸਾ ਪਾ ਨੀ ਨੀ ਸਾ ਸਾ, ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਸਾ ਨੀ ਪਾ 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 ਸਾ ਨੀ ਪ ਮ ਗ ਮਾ ਪਾ ਨੀ ਪਾ, ਸੋ ਦੁਖ ਕੈਸਾ ਪਾਵੈ, ਬੋਲ ਨ ਜਾਣੈ ਮਾਇਆ ਮਦ ਮਾਤਾ। ਇੱਥੇ ਇਹੋ ਹੀ ਸਰਗਮ ਆਏਗੀ। ਮਰਨਾ ਚੀਤ ਨ ਆਵੈ। ਫਿਰ ਅਸਥਾਈ ਆ ਜਾਏਗੀ। ਮੇਰੇ RAM ਰਾਏ। ਇਹ ਪਹਿਲਾ ਅੰਤਰਾ ਤੇ ਅਸਥਾਈ ਹੈ। ਹੁਣ ਆਪਾਂ ਬਾਕੀ ਲਾਸਟ ਅੰਤਰੇ ਸਿੱਖਦੇ ਹਾਂ। ਦੂਸਰਾ ਅੰਤਰਾ। ਜੋ ਤੇਰੇ ਰੰਗ ਰਾਤੇ ਸੁਆਮੀ ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਨੈਕਸਟ ਅੰਤਰਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧਹਿ। ਤੇਰੀ ਸਰਨ ਤੇਰੇ ਪਰਵਾਸੈ, ਪੰਚ ਦੁਸ਼ਟ ਲੈ ਸਾਧਹਿ। ਲਾਸਟ ਅੰਤਰਾ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਮੇਰੇ RAM ਰਾਏ, ਮੇਰੇ RAM ਰਾਏ, ਮੇਰੇ RAM ਰਾਏ, ਮੇਰੇ RAM ਰਾਏ। ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਤੇ ਸਾਰੇ ਸ਼ਬਦ ਸਮਝਾਏ, ਜੀ ਨੂੰ ਉਸ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਅੱਗੇ ਤੋਂ ਸਮਰਥ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।